ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਵੀਡੀਓ ਦੇ ਟਾਈਟਲ ਵਿੱਚ ਲਿਖਿਆ ਆਪਾਂ ਵੀ ਫ੍ਰੀ ਵਿੱਚ ਜੇ ਆਪਣਾ ਕੰਮ ਚੱਲਦਾ ਤਾਂ ਕਿਉਂ ਆਪਾਂ ਦਸ ਰੁਪਈਏ ਲਾਈਏ। ਜਿਵੇਂ ਇਸ ਤਰ੍ਹਾਂ ਸੂਈ ਦੇ ਵਿੱਚ ਧਾਗਾ ਪਾਉਣ ਵਾਸਤੇ ਆਪਾਂ ਨੂੰ ਇਹੋ ਜਿਹੇ ਜਿਹੜਾ ਮਿਲ ਜਾਂਦੀਆਂ ਚੀਜ਼ਾਂ ਜਿਹੜੀਆਂ ਨਾਲ ਆਪਾਂ ਸੌਖਾ ਸੂਈ 'ਚ ਧਾਗਾ ਪਾ ਸਕਦੇ ਹਾਂ, ਪਰ ਇਹਨੂੰ ਸੰਭਾਲ ਕੇ ਰੱਖੋ, ਕਈ ਵਾਰੀ ਗੁੰਮ ਜੇ। ਪਰ ਇਹਦੀ ਜਗ੍ਹਾ 'ਤੇ ਆਪਾਂ ਜਿਹੜਾ ਹੈਗਾ ਫ੍ਰੀ ਦਾ ਹੀ ਕਾਗਜ਼ ਇੱਕ ਜਿਹੜਾ ਆਪਣੇ ਕੋਲ ਹੁੰਦਾ ਟੁਕੜਾ, ਉਹਦਾ ਇੱਕ ਇੰਚ ਦਾ ਹੀ ਟੁਕੜਾ ਬਸ, ਉਹਦਾ ਯੂਜ਼ ਕਰਕੇ ਆਪਾਂ ਹੈਗਾ ਜਿਹੜਾ ਸੂਈ ਦੇ ਵਿੱਚ ਧਾਗਾ ਬੜੀ ਆਸਾਨੀ ਨਾਲ ਪਾ ਸਕਦੇ ਹਾਂ। ਜਿਵੇਂ ਧਾਗਾ ਆਪਣੇ ਕੋਲ ਮੋਟਾ ਹੁੰਦਾ ਜਾਂ ਕਈ ਉਹਦੇ ਵਿੱਚ ਹੁੰਦੀਆਂ ਸਟਰਿੰਗ ਸਟ੍ਰਿਪਸ, ਅਤੇ ਉਹ ਜਦੋਂ ਪਾਉਂਦੇ ਹਾਂ ਬਿਖਰਦੀਆਂ, ਤਾਂ ਉਹਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਧਾਗੇ ਨੂੰ ਰੱਖ ਕੇ ਜਿੱਧਰਲੀ ਸਾਈਡ ਧਾਗਾ ਵੀ ਉਹਦੇ ਕੰਨੀ ਹੈ ਨਾ, ਉੱਧਰਲੀ ਸਾਈਡ ਰੱਖ ਲੈਣਾ ਆਪਾਂ ਇਸ ਤਰ੍ਹਾਂ। ਇਹਨੂੰ ਫੋਲਡ ਕਰਕੇ ਵਿੱਚ ਦੇ ਕੇ ਧਾਗਾ ਇਸ ਤਰ੍ਹਾਂ ਲੰਘਾ ਕੇ ਬਸ ਖਿੱਚ ਲੈਣਾ। ਨਾ ਇਹਨੂੰ ਸੰਭਾਲਣ ਦੀ ਲੋੜ, ਨਾ ਜਦੋਂ ਜੀ ਚਾਹੇ ਨਵਾਂ ਲੈ ਲਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਧੰਨਵਾਦ।